ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖਦੇ ਨੇ ਸਾਰੇ ਭੈਣ ਭਰਾਵਾਂ ਨੂੰ। ਆਪਾਂ ਤਕਰੀਬਨ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਗਾਜਰਾਂ ਦੇ ਉੱਤੇ ਪਰਾਲੀ ਪਾਈ ਸੀਗੀ, ਉਹਦੀ ਵੀਡੀਓ ਪਾਈ ਸੀਗੀ। ਬਹੁਤ ਕਿਸਾਨ ਭਰਾ ਕਹਿ ਰਹੇ ਸੀ, ਕਹਿੰਦੇ ਤੁਹਾਨੂੰ ਤਾਂ ਇੰਨੀ ਇਹਦਾ ਪੁਰਾਣਾ ਤਜਰਬਾ ਹੋ ਗਿਆ ਵੀ ਇਹਦਾ ਹਰੇਕ ਨੂੰ ਪਤਾ ਗਾ। ਕਈ ਵਾਰੀ ਆਪਾਂ ਕਹਿ ਦਿੰਦੇ ਵੀ ਕਿਸੇ ਭਰਾਵਾਂ ਨੂੰ ਚੱਲ ਨਹੀਂ ਪਤਾ, ਵੀ ਕਿਸੇ ਦਾ ਫਾਇਦਾ ਹੋ ਜੇ ਤੇ ਕਿਸੇ ਦਾ ਬੀ ਬੂ ਆ ਜਿਹੜਾ ਉਹ ਨਾ ਖਰਾਬ ਹੋਵੇ। ਤੇ ਆਪਾਂ ਅੱਜ ਪਰਾਲੀ ਚੱਕ ਰਹੇ ਹਾਂ ਤੇ ਤਕਰੀਬਨ ਪੰਜ ਛੇ ਦਿਨ ਹੋ ਗਏ, ਪੰਜ ਛੇ ਦਿਨ ਹੋ ਗਏ ਤਕਰੀਬਨ ਬੀਜੀਆਂ ਨੂੰ। ਤੇ ਆਹ ਕੈਮਰਾ ਮਾਰ ਕੇ ਦਿਖਾ ਦੀ, ਗਾਜਰਾਂ ਦੀ ਬਹੁਤ ਸੋਹਣੀ ਉਗਰਾਈ ਹੋਈ ਆ ਤੇ ਸਾਰੀ ਵੱਟ ਪੂਰੀ ਹਰਿਓਲ ਮਾਰਦੀ ਆ। ਇੱਕ ਮੌਸਮ ਵਧੀਆ ਹੁਣ ਚੰਗਾ ਹੋ ਗਿਆ, ਠੰਡ ਹੋ ਗਈ ਤੇ ਗਾਜਰਾਂ ਬਹੁਤ ਸਿਰਾ ਉੱਗਰੀਆਂ ਨੇ, ਦਾਣਾ ਦਾਣਾ ਗਾਜਰਾਂ ਦਾ ਹਰਾ ਹੋਇਆ, ਕੋਈ ਆਏ ਨਹੀਂ। ਤੇ ਉਹ ਉੱਥੇ ਆਪਾਂ ਪੰਜ ਫੁੱਟ ਥਾਂ ਉੱਦੇ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ, ਇੱਥੇ ਆਪਾਂ ਪੰਜ ਫੁੱਟ ਥਾਂ ਛੱਡਿਆ ਸੀਗਾ, ਇਹ ਇੱਥੋਂ ਲੈ ਕੇ ਇੰਨਾ ਕਾ। ਤੇ ਇੱਥੇ ਗਾਜਰਾਂ ਉੱਗਰੀਆਂ ਜ਼ਰੂਰ ਨੇ, ਆਏ ਨਹੀਂ ਹੈਗਾ ਵੀ ਜਮਾਂ ਨਹੀਂ ਉੱਗਰੀਆਂ, ਵੀ ਉੱਗਰੀਆਂ ਬਰੀਕ ਬਰੀਕ ਨੇ, ਵੀ ਕਿਤੇ ਕਿਤੇ ਦਾਣਾ ਜਿਹਾ ਉੱਗਰਿਆ ਗਾ, ਵੀ ਧੁੱਪ ਕਾਰਨ ਵੀ ਖਰਾਬ ਹੋ ਗਿਆ ਆਪਣਾ। ਤੇ ਜਿੱਥੇ ਆਪਾਂ ਇੱਧਰ ਕੈਮਰਾ ਮਾਰਦੀ ਸਾਰੀ ਵੱਟ ਤੇ, ਸਾਰੀ ਵੱਟ ਜਮਾਂ ਪੂਰੀ ਹਰਿਓਲ ਮਾਰਦੀ ਹੈ, ਕੋਈ ਐਂ ਨਹੀਂ ਕਹਿ ਸਕਦਾ ਵੀ ਗਾਜਰਾਂ ਘੱਟ ਨੇ। ਹਜੇ ਸਮਾਂ ਦੀ ਇਹਦੇ ਚੋਂ ਆਪਣੀ ਸਲਾਹ ਗਈ ਵੀ ਇਹਦੇ ਵਿੱਚੋਂ ਐਂ ਚੁੰਡੀਆਂ ਨਾਲ ਵਿੱਚੋਂ ਵਿੱਚੋਂ ਪੱਟਣ ਦਾ ਇਰਾਦਾ ਹੈਗਾ, ਵੀ ਜ਼ਿਆਦਾ ਸੰਘਣੀਆਂ ਗਾਜਰਾਂ ਕਰਕੇ ਗਾਜਰਾਂ ਮੋਟੀਆਂ ਨਹੀਂ ਹੁੰਦੀਆਂ ਹੈਗੀਆਂ। ਤੇ ਸਾਰੇ ਭਰਾਵਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਬੀ ਨੂੰ ਵਧੀਆ ਲਾਇਆ ਕਰੋ ਸ਼ੌਂਕ ਨਾਲ। ਤੇ ਉੱਤੇ ਪਰਾਲੀ ਪਾਈ ਸੀਗੀ, ਪੰਜ ਛੇ ਦਿਨਾਂ ਦੇ ਵਿੱਚ ਗਾਜਰਾਂ ਨੇ ਬਹੁਤ ਵਧੀਆ ਗਰੋਥ ਕਰੀ ਆ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਹੁਣ ਇਹ ਗਾਜਰਾਂ ਤੋਂ ਪਰਾਲੀ ਚੱਕਦੀ, ਉਹ ਢੇਰੀਆਂ ਦਿਖਾ ਦੀ ਸਾਹਮਣੇ, ਤੇ ਗਾਜਰਾਂ ਤੋਂ ਚੱਕ ਕੇ ਤੇ ਆਪਾਂ ਆਪਣੇ ਲਸਣ ਦੇ ਉੱਤੇ ਪਾਉਣੀ ਆ ਇਹ ਪਰਾਲੀ। ਨਾਲ ਤਾਂ ਲਸਣ ਦੇ ਵਿੱਚ ਇੱਕ ਹੋਰ ਫਾਇਦਾ, ਪਲਾਈ ਕਰਕੇ ਤੇ ਲਸਣ ਗੱਡੀ ਗੰਢੀਆਂ ਵਧੀਆ ਪੈਣਗੀਆਂ ਮੋਟੀਆਂ ਲਸਣ ਦੀਆਂ। ਤੇ ਆਪਾਂ ਇੱਕ ਕਿਆਰੀ ਲਾਈ ਆ ਆਪਦੇ ਘਰ ਵਾਸਤੇ ਵੀ ਲਸਣ ਦੀ, ਤੇ ਇਹਦੇ ਵਿੱਚ ਪਰਾਲੀ ਪਾ ਕੇ ਨਾਲ ਤਾਂ ਗੰਢੀਆਂ ਮੋਟੀਆਂ ਹੋਣਗੀਆਂ ਤੇ ਨਾਲੇ ਜਿਹੜਾ ਕੱਖ ਕੰਡਾ ਗਾ ਉਹ ਨਹੀਂ ਹੋਣਾ। ਤੇ ਅਸੀਂ ਇਸ ਲਈ ਇਹੀ ਕਹਿਣਾ ਵੀ ਇਹਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਪਹਿਲਾਂ ਆਪਣੀ ਵੀਡੀਓ ਬਹੁਤ ਤੁਹਾਡਾ ਸਪੋਰਟ ਨਾਲ ਹਜ਼ਾਰ ਬੰਦੇ ਨੇ ਇੱਕ ਕੇ ਨੇ ਦੇਖੀ ਆ, ਤੇ ਇਸੇ ਤਰ੍ਹਾਂ ਆਪਣੇ ਯਾਰਾਂ ਦੋਸਤਾਂ ਤੱਕ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਤੁਹਾਡੇ ਯਾਰ ਦੋਸਤ ਕੋਈ ਰਿਸ਼ਤੇਦਾਰ ਖੇਤੀ ਕਰਦੇ ਨੇ ਜਿਹੜੇ, ਆਪਾਂ ਅਕਸਰ ਹੀ ਹਰੇਕ ਜ਼ਿਮੀਂਦਾਰ ਆ ਜਿਹੜਾ ਕਿੱਲੇ ਦੀ, ਅੱਧੇ ਕਿੱਲੇ ਦੀ, ਦੋ ਕਨਾਲਾਂ ਦੀ ਵੱਟ, ਪੰਜ ਚਾਰ ਵੱਟਾਂ ਹਰੇਕ ਲਾਉਂਦਾ ਗਾ ਵੀ ਗਾਜਰਾਂ ਵਧੀਆ ਘਰ ਦੀਆਂ ਹੋ ਜਾਣ। ਗੱਲ ਹੋਰ, ਅਸੀਂ ਤੁਹਾਨੂੰ ਇਹਦਾ ਕੋਈ ਤੁਹਾਡੇ ਵੀਡੀਓ ਸ਼ੇਅਰ ਕਰਨ ਦਾ ਕੋਈ ਤੁਹਾਡਾ ਪੈਸਾ ਨਹੀਂ ਲੱਗਣਾ ਹੈਗਾ। ਤੁਸੀਂ ਆਪਦੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਤੱਕ ਜਿਹੜੇ ਵੀ ਕੋਈ ਖੇਤੀ ਕਰਦੇ ਨੇ ਵੀ ਮਾੜੀ ਮੋਟੀ ਕੋਈ ਆਪਦਾ, ਜਿਵੇਂ ਹਰੇ ਚਾਰੇ ਦੇ ਵਿੱਚ ਅਕਸਰ ਹੀ ਆਪਾਂ ਗਾਜਰਾਂ ਲਾ ਲੈਣੇ ਹੁੰਦੇ ਇੱਕ ਵੱਟ ਦੋ ਵੱਟਾਂ, ਵੀ ਵਧੀਆ ਸਬਜ਼ੀ ਬਣਦੀ ਹੈ ਇਹਨਾਂ ਦੀ। ਤੇ ਉਹਨਾਂ ਯਾਰਾਂ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਤੇ ਅਗਰ ਆਪਣੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾ ਭੁੱਲਣਾ। ਤੇ ਅੱਗੇ ਤੋਂ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਤੇ ਇਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਪਹਿਲਾਂ ਵਾਲੀ ਵੀਡੀਓ ਤੇ ਤੁਸੀਂ ਬਹੁਤ ਸੋਹਣੀ ਸਪੋਰਟ ਦਿੱਤੀ ਹੈ ਸਾਨੂੰ। ਧੰਨਵਾਦ ਜੀ ਸਾਰਿਆਂ ਦਾ।